ਜਿੰਨੇ ਅਸੀਂ ਪੈਗ ਬਿੱਲੋ ਡਾਲਰ ਦੇ ਲਾਏ, ਇੰਨੇ ਡਾਲਰ ਕੈਨੇਡਾ ਤੂੰ ਕਮਾ ਨਹੀਂ ਸਕਦੀ। ਉਹ ਜਿੰਨੇ ਅਸੀਂ ਪੈਗ ਬਿੱਲੋ ਡਾਲਰ ਦੇ ਲਾਏ, ਇੰਨੇ ਡਾਲਰ ਕੈਨੇਡਾ ਤੂੰ ਕਮਾ ਨਹੀਂ ਸਕਦੀ। ਭਾਈ ਹੋ ਗਈ ਸਸਤੀ ਸ਼ਰਾਬ, ਮੁਟਿਆਰੇ ਸ਼ਰਾਬੀਆਂ ਨੂੰ ਮੌਜ ਲੱਗ ਗਈ, ਦੇਖਦੇ ਹੀ ਪਏ।
मैंने छह बोतल ले लिया और punjab सरकार बढ़िया कर दिया।
ਹੂੰ ਸ਼ਰਾਬ ਸਸਤੀ ਹੋ ਰਹੀ ਹੈ ਤੇ ਫਾਇਦਾ ਚੱਕ ਰਹੇ ਹੋ?
हाँ, सस्ती हो रही है, सरकार फायदा दे रहा है, बढ़िया है।
ਕਿੰਨੇ ਦਿਨ ਦਾ ਸਟਾਕ ਜਿਹੜਾ ਅੱਗੇ ਇਕੱਠਾ ਕਰ ਲਿਆ?
मैं इकट्ठा नहीं किया, ये दो दिन का खुराक मैंने ले लिया।
आज छुट्टी का मौका है तो बस पाया से अलावा मैं ज़्यादा कभी पीता नहीं, पाया ही लेता हूँ।
ਇੱਕ ਦਿਨ ਦੀ ਮੌਜ ਆ ਬਾਈ ਜੀ, ਬਾਕੀ ਤੁਹਾਨੂੰ ਪਤਾ ਬੱਚਿਆਂ ਦੀਆਂ ਫੀਸਾਂ, ਐਡਮਿਸ਼ਨਾਂ ਵੀ ਆ ਰਹੀਆਂ, ਉਹਦੀ ਵੀ ਜ਼ਿੰਮੇਵਾਰੀ ਆ।
ਹੂੰ
ਥੋੜੇ ਮੋਟੇ ਕੁੰਡੀ ਕਾਂਡੀ ਲਾ ਕੇ ਘਰੋਂ ਇੱਥੇ ਵੀ ਆਉਣਾ ਪੈਂਦਾ ਜਨਾਬ।
ਹੂੰ ਤੇ ਅੱਜ ਇਕੱਤੀ ਮਾਰਚ ਦਾ ਦਿਨ ਹੈ ਤੇ ਤੁਹਾਨੂੰ ਠੇਕਿਆਂ ਦੀ ਤਸਵੀਰਾਂ ਦਿਖਾ ਰਹੇ ਹਾਂ ਵੀ ਕਿਵੇਂ ਜਿਹੜੇ ਠੇਕਿਆਂ ਉੱਤੇ ਭੀੜ ਇੱਥੇ ਪਹੁੰਚੀ ਹੋਈ ਹੈ, ਲੋਕ ਇੱਥੇ ਪਹੁੰਚੇ ਹੋਏ ਨੇ ਜਿਹੜੀਆਂ ਦਾਰੂ ਲੈਣ ਵਾਸਤੇ ਇੱਥੇ ਸਾਰੇ ਇਕੱਠੇ ਹੋਏ ਨੇ।
ਅੱਜ ਦਾ ਦਿਨ ਤਾਂ ਹੈਗਾ ਆ।
ਤੁਹਾਨੂੰ ਦੱਸ ਦਈਏ ਕਿ ਇਕੱਤੀ ਮਾਰਚ ਵਾਲੇ ਦਿਨ ਜਿਹੜੇ ਠੇਕੇ ਟੁੱਟਦੇ ਨੇ ਤੇ ਇਸ ਦੇ ਨਾਲ ਇੱਕ ਅਹਿਮ ਗੱਲ ਤੁਹਾਨੂੰ ਮੈਂ ਦੱਸਣੀ ਚਾਹੂੰਗਾ ਵੀ ਜਿੱਥੇ ਇਕੱਤੀ ਮਾਰਚ ਨੂੰ ਠੇਕੇ ਟੁੱਟਦੇ ਨੇ ਤੇ ਉੱਥੇ ਹੀ ਇਹਨਾਂ ਦਿਨਾਂ ਦੇ ਵਿੱਚ ਜਿਹੜੇ ਸਕੂਲ ਵਾਲੇ ਨੇ ਆਪਣੀ ਪੂਰੀ ਗੁੰਡਾਗਰਦੀ ਦਿਖਾਉਂਦੇ ਨੇ ਤੇ ਸਕੂਲ ਵਾਲੇ ਲੁੱਟਦੇ ਨੇ। ਤੇ ਇਸ ਦਾ ਅੱਜ ਕੱਲ੍ਹ ਆਪਾਂ ਦੇਖ ਰਹੇ ਹਾਂ ਵੀ ਸਲੋਗਨ ਵੀ ਕਾਫੀ ਜ਼ਿਆਦਾ ਚੱਲ ਰਿਹਾ ਕਿ ਠੇਕੇ ਟੁੱਟਣਗੇ ਤੇ ਸਕੂਲ ਵਾਲੇ ਲੁੱਟਣਗੇ, ਪਰ ਤੁਸੀਂ ਦੇਖ ਸਕਦੇ ਹੋ ਲੋਕ ਫੇਰ ਵੀ ਇੱਥੇ ਪਹੁੰਚਦੇ ਨੇ। ਤਾਂ ਸਾਡੇ ਨਾਲ ਲੋਕ ਮੌਜੂਦ ਨੇ ਜਿਹੜੇ ਕਿ ਇਸ ਇਕੱਤੀ ਤਰੀਕ ਦਾ ਜਿਹੜਾ ਆਨੰਦ ਲੈ ਰਹੇ ਨੇ। ਹਾਂਜੀ, ਕਿੰਨੀਆਂ ਬੋਤਲਾਂ ਲੈ ਲਈਆਂ ਜੀ?
मैंने छह बोतल ले लिया और punjab सरकार बढ़िया कर दिया।
ਹੂੰ ਹੂੰ ਕਿੱਦਾਂ ਦਾ ਲੱਗ ਰਿਹਾ ਵੀ ਅੱਜ ਸ਼ਰਾਬ ਸਸਤੀ ਹੋ ਰਹੀ ਹੈ ਤੇ ਫਾਇਦਾ ਚੱਕ ਰਹੇ ਹੋ?
ਆਹੋ। हाँ, सस्ती हो रही है, सरकार फायदा दे रहा है, बढ़िया है।
ਹੂੰ ਕਿੰਨ ਕਿੰਨੀਆਂ ਬੋਤਲਾਂ ਪੀਣੀਆਂ ਅੱਜ?
हाँ जी। आज मैंने दो पी चुका हूँ, चार रख दिया हूँ।
ਹਾਂ ਹਾਂ ਤੇ ਮਤਲਬ ਹੁਣ ਜਦੋਂ ਸਸਤੀ ਹੋਈ ਹੈ ਤੇ ਕਿੰਨੇ ਦਿਨ ਦਾ ਸਟਾਕ ਜਿਹੜਾ ਅੱਗੇ ਇਕੱਠਾ ਕਰ ਲਿਆ?
हाँ जी। मैं इकट्ठा नहीं किया, ये दो दिन का खुराक मैंने ले लिया।
ਹਾਂ, ਇਸਕੇ ਬਾਅਦ ਫਿਰ?
हाँ, उसके बाद जहाँ मिलेगा वो ब्लैक में मिलेगा तो वो पीऊंगा।
सर मैं तो वैसे बहुत कम शराब पीता हूँ।
ਹੂੰ
आज छुट्टी का मौका है तो बस पाया से अलावा मैं ज़्यादा कभी पीता नहीं, पाया ही लेता हूँ।
ਨਹੀਂ, ਅੱਜ ਤਾਂ ਸਸਤੀ ਮਿਲ ਹੋਈ ਹੈ ਤੇ ਸਟਾਕ ਅੱਗੇ ਵਾਸਤੇ ਇਕੱਠਾ ਕਰ ਲੈਣਾ ਸੀਗਾ।
नहीं सर, हम सस्ती हो या महंगी हो, हम स्टॉक नहीं रखते, एक पाइया लेते हैं बस हो गया, इससे ज़्यादा हम पीते नहीं।
ਹੂੰ ਹੂੰ ਇਸੇ ਜ਼ਿਆਦਾ ਨਹੀਂ ਪੀਂਦੇ।
नहीं, क्योंकि सर ऐसा है, हम परदेसी आदमी हैं, हमें घर को भी देखना पड़ता है और अपना भी इंजॉय करना पड़ता है।
ਹੂੰ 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 ਹੂੰ
अगर हम मान लो कि दारू पीते रहेगा तो बच्चों को कहाँ से खिलाएंगे, वहाँ की परवरिश क्या कौन करेगा फिर?
ਹੂੰ ਤਾਂ ਮਤਲਬ ਦਾਰੂ ਸਿਰਫ ਇੰਜੋਇਮੈਂਟ ਵਾਸਤੇ ਪੀਣਾ ਹੈ।
हाँ, इस कारण से बस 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 सर, मैं इंजॉय मास्टर करते हैं, बस इंजॉय हो जाए बस बहुत है।
ਮਤਲਬ ਤੁਸੀਂ ਇਕੱਤੀ ਮਾਰਚ ਦਾ ਕੋਈ ਅ, ਫਾਇਦਾ ਨਹੀਂ ਚੱਕ ਰਹੇ ਨਾ ਕਿ ਸਸਤੀ ਹੈ?
नहीं मैं नहीं जी नहीं, मैं कोई फ़ायदा नहीं सकता कुछ नहीं, बस पाइया मुझे चाहिए और डेली मैं ले लेता हूँ बस।
ਡੇਲੀ? ਅੱਛਾ, ਵੈਸੇ ਕਹਿ ਰਹੇ ਸ਼ਰਾਬ ਨਹੀਂ ਪੀਤਾ ਮੈਂ ਜ਼ਿਆਦਾ।
हाँ बस डेली का ही काम मेरा, ज़्यादा नहीं पीते हम, जितना आदमी ऐसे कि मतलब बेसी पी लिया कहीं लुढ़क गया, ऐसे ऐसे काम हम लोग नहीं करते हैं।
ਕਿਆ ਬਾਤ! ਹਾਂ ਹਾਂ ਮੀਨਸ ਫਾਇਦਾ ਚੱਕ ਲਿਆ, ਅੱਜ ਇਕੱਤੀ ਮਾਰਚ ਸੀਗੀ, ਦਾਰੂ ਸਸਤੀ ਸੀਗੀ।
ਬਾਈ ਹੋ ਗਈ ਸਸਤੀ ਸ਼ਰਾਬ ਮੁਟਿਆਰੇ, ਸ਼ਰਾਬੀਆਂ ਨੂੰ ਮੌਜ ਲੱਗ ਗਈ, ਦੇਖਦੇ ਹੀ ਪਏ ਹੋ।
ਹੂੰ
ਇੱਕ ਦਿਨ ਦੀ ਮੌਜ ਆ ਬਾਈ ਜੀ, ਬਾਕੀ ਤੁਹਾਨੂੰ ਪਤਾ ਬੱਚਿਆਂ ਦੀਆਂ ਫੀਸਾਂ, ਐਡਮਿਸ਼ਨਾਂ ਵੀ ਆ ਰਹੀਆਂ, ਉਹਦੀ ਵੀ ਜ਼ਿੰਮੇਵਾਰੀ ਆ।
ਹੂੰ
ਥੋੜੇ ਮੋਟੇ ਕੁੰਡੀ ਕਾਂਡੀ ਲਾ ਕੇ ਘਰੋਂ ਇੱਥੇ ਵੀ ਆਉਣਾ ਪੈਂਦਾ ਜਨਾਬ।
ਹੂੰ ਹੂੰ
ਅੱਜ ਦਾ ਦਿਨ ਤਾਂ ਹੈਗਾ ਆ ਸਾਡੇ ਲਈ, ਤਾਂ ਅੱਜ ਦੇ ਦਿਨ ਹੀ ਦੀਵਾਲੀ ਆ ਜੀ ਮਾਤੜ ਬੰਦੇ ਲਈ।
ਹੂੰ ਹੂੰ
ਠੀਕ ਹੈ ਜੀ। ਲੋ ਬਾਈ ਜੀ, ਮੈਂ ਨਾ ਡਾਲਰ ਸ਼ਰਾਬ ਪੀਣਾ ਹੀ, ਡਾਲਰ ਦਾਰੂ ਪੀਣਾ ਦੇਸੀ ਮੈਂ ਬਾਈ।
ਹੂੰ ਆਪ ਲਿਖਿਆ ਬਾਈ ਜੀ?
ਡਾਲਰ ਤੇ ਮੈਂ ਗਾਣਾ ਲਿਖਿਆ ਜੀ। ਹਾਂ ਜੀ ਬਾਈ ਜੀ, ਮੈਂ ਤਾਂ
ਅੱਛਾ, ਸੁਣਾ ਸੁਣਾਓ ਫਿਰ, ਦੋ ਲਾਈਨਾਂ ਸੁਣਾਓ ਸਾਨੂੰ, ਹਨਾ।
ਹੋ ਜਾ ਸਟਾਰਟ। ਸਾਨੂੰ ਕਰਕੇ ਨੀ ਟਾਈ ਟਾਪ ਚੜ ਗਈ ਫਲੈਟ, ਮੈਂ ਤੇਰੀ ਹਰ ਗੱਲ ਰੱਖੀ ਨੀ ਤੂੰ ਕੀਤੀ ਹਾਈਲਾਈਟ। ਤੇਰੇ ਮੂੰਹ ਦੇ ਸਵਾਦ ਅਸੀਂ ਸਾਰੇ ਪੂਰੇ ਕੀਤੇ, ਸੁਣ ਸੋਹਣੀਏ ਤੂੰ ਕਿਸੇ ਨੂੰ ਖਵਾ ਨਹੀਂ ਸਕਦੀ। ਜਿੰਨੇ ਅਸੀਂ ਪੈਗ ਬਿੱਲੋ ਡਾਲਰ ਦੇ ਲਾਏ, ਇੰਨੇ ਡਾਲਰ ਕੈਨੇਡਾ ਤੂੰ ਕਮਾ ਨਹੀਂ ਸਕਦੀ। ਉਹ ਜਿੰਨੇ ਅਸੀਂ ਪੈਗ ਬਿੱਲੋ ਡਾਲਰ ਦੇ ਲਾਏ, ਇੰਨੇ ਡਾਲਰ ਕੈਨੇਡਾ ਤੂੰ ਕਮਾ ਨਹੀਂ ਸਕਦੀ। ਸੋਹਣਾ ਬਹਿਣਾ ਹੋਣਾ ਤੇਰਾ ਮਹਿੰਗੇ ਫਰਨੀਚਰ ਤੇ, ਮੇਰੇ ਵੀ ਮੈਸੇਜ ਪੜ੍ਹ ਲਈ ਟਵਿੱਟਰ ਤੇ। ਤੇਰਾ ਦਿਲ ਲਾਉਣ ਵਾਲੇ ਬੜੇ ਮਿਲ ਜਾਣੇ, ਉਹ ਤੇਰਾ ਦਿਲ ਲਾਉਣ ਵਾਲੇ ਬੜੇ ਮਿਲ ਜਾਣੇ, ਪਰ ਸਾਡੇ ਵਾਂਗੂ ਮਹਿਫਲਾਂ ਸਜਾ ਨਹੀਂ ਸਕਦੀ।
ਹੂੰ
ਜਿੰਨੇ ਅਸੀਂ ਪੈਗ ਬਿੱਲੋ ਡਾਲਰ ਦੇ ਲਾਏ, ਐਨੇ ਡਾਲਰ ਕੈਨੇਡਾ ਤੂੰ ਕਮਾ ਨਹੀਂ ਸਕਦੀ।
ਬਾਈ ਜੀ, ਕਦੋਂ ਲਿਖਿਆ ਸੀ ਗਾਣਾ ਇਹ ਵੀ ਡਾਲਰ ਜਿੰਨੇ ਪੈਗ ਲਾ ਲਏ?
बुढ़े नाले के पास, ये बुढ़े नाले के लिए एक बार एक, एक बार मेरे वीर।
ਉਹ ਬਾਈ ਜਦੋਂ ਆ ਪਿੱਛੇ ਜੇ ਮੂਸਾ ਸਾਹਿਬ ਜੀ ਦਾ, ਮੂਸੇ ਭਾਈ ਦਾ ਗਾਣਾ ਆਇਆ ਸੀ,
ਹੂੰ
ਡਾਲਰਾਂ ਵਾਂਗੂ ਨਹੀਂ ਤੇਰਾ ਨਾਮ ਚੱਲਦਾ, ਹੈਨਾ ਜੀ।
ਹਾਂ,
ਹੋਰ ਵੀ ਆਏ ਡਾਲਰ ਤੇ, ਮੈਂ ਕਿਹਾ ਬਾਈ ਆਪਾਂ ਕਿਹੜਾ ਪਿੱਛੇ ਰਹਿਣਾ, ਫਿਰ ਆਪਾਂ ਵੀ ਡਾਲਰ ਤੇ ਲਿਖ ਦਿੰਦੇ ਆ, ਆਪਾਂ ਵੀ ਸ਼ੁਰਲੀ ਮੈਂ ਕਿਹਾ ਛੱਡ ਦਿੰਦੇ ਆ।
ਆਪਾਂ ਵੀ ਸ਼ੁਰਲੀ ਛੱਡਦੀ ਆ ਮਤਲਬ।
ਹੁਣ ਚਿੱਟੇ ਦੇ ਉੱਤੇ ਹੈਗਾ ਜੀ ਆ ਯੁੱਧ ਨਸ਼ਿਆਂ ਵਿਰੁੱਧ, ਹੈਨਾ ਜੀ, ਉਹ ਚੱਲਦੀ ਪਈ, ਆਪਾਂ ਉਹਦੇ ਤੇ ਵੀ ਲਿਖਤਾ, ਉਹ ਵੀ ਰਿਕਾਰਡਿੰਗ ਛੇਤੀ ਹੀ ਕਰਾ ਦਾਂਗੇ ਬਾਈ ਜੀ। ਲਓ ਜੀ, ਯੁੱਧ ਨਸ਼ਿਆਂ ਵਿਰੁੱਧ ਜਿਹੜਾ ਸਾਡੇ ਮਾਨ ਸਾਹਿਬ ਸਰਕਾਰ ਨੇ ਚਲਾਇਆ ਹੋਇਆ, ਆਮ ਆਦਮੀ ਪਾਰਟੀ ਨੇ, ਉਹਦੇ ਦੋ ਬੋਲ ਸੁਣ ਲਓ ਮਾਲਕੋ। ਲਓ ਜੀ। ਉਹ ਯੁੱਧ ਨਸ਼ਿਆਂ ਵਿਰੁੱਧ ਹੁਣ ਚੱਲ ਪਈ ਪੰਜਾਬ ਵਿੱਚ ਲਹਿਰ ਬੱਲੀਏ, ਤੇਰੇ ਯਾਰ ਨੇ ਵੀ ਉਦਣ ਦਾ ਛੱਡਤਾ ਨੀ ਚਿੱਟੇ ਵਾਲਾ ਜ਼ਹਿਰ ਬੱਲੀਏ। ਹੁਣ ਬਾੜਦੇ ਨੀ ਘਰਾਂ ਚ ਨਸ਼ੇੜੀਏ, ਉਹ ਫੋਨ ਤੇ ਵਪਾਰ ਕਰਦੇ, ਬੁੱਢੇ ਨਾਲੇ ਦੇ ਕਿਨਾਰੇ ਉੱਤੇ ਬੈਠ ਕੇ ਨਸ਼ੇੜੀ ਇੰਤਜ਼ਾਰ ਕਰਦੇ। ਓਏ ਹੁਣ ਬਾੜਦੇ ਨੀ ਘਰਾਂ 'ਚ ਬਲੈਕੀਏ, ਉਹ ਫੋਨ ਤੇ ਵਪਾਰ ਕਰਦੇ, ਬੁੱਢੇ ਨਾਲੇ ਦੇ ਕਿਨਾਰੇ ਉੱਤੇ ਬੈਠ ਕੇ ਨਸ਼ੇੜੀ ਇੰਤਜ਼ਾਰ ਕਰਦੇ। ਖਾਕੀ ਵਰਦੀ ਨੇ ਮਾਰ ਮਾਰ ਰੇਡਾਂ, ਖਾਕੀ ਵਰਦੀ ਨੇ ਮਾਰ ਮਾਰ ਰੇਡਾਂ, ਉਹ ਪਾਇਆ ਪਿਆ ਕਹਿਰ ਬੱਲੀਏ। ਤੇਰੇ ਯਾਰ ਨੇ ਵੀ ਉਦਣ ਦਾ ਛੱਡਤਾ ਨੀ ਚਿੱਟੇ ਵਾਲਾ ਜ਼ਹਿਰ ਬੱਲੀਏ। ਉਹ ਯੁੱਧ ਨਸ਼ਿਆਂ ਵਿਰੁੱਧ ਹੁਣ ਚੱਲ ਪਈ ਪੰਜਾਬ ਵਿੱਚ ਲਹਿਰ ਬੱਲੀਏ, ਤੇਰੇ ਯਾਰ ਨੇ ਵੀ ਉਦਣ ਦਾ ਛੱਡਤਾ ਨੀ ਚਿੱਟੇ ਵਾਲਾ ਜ਼ਹਿਰ ਬੱਲੀਏ। ਹੋ ਗਈ ਬਾਰਡਰਾਂ ਤੇ ਬਹੁਤ ਸਖਤਾਈ, ਹੋ ਗਈ ਬਾਰਡਰਾਂ ਤੇ ਬਹੁਤ ਸਖਤਾਈ, ਬਾਈ ਚਿੱਟਾ ਨਾ ਸਮੈਕ ਮਿਲਣੀ।
ਲਾਲਾ ਲੱਖ ਤੇ ਕਰੋੜ ਭਾਵੇਂ ਵਾਲੀਏ, ਹੁਣ ਨਹੀਂ ਬਲੈਕ ਮਿਲਣੀ। ਲਾਲਾ ਲੱਖ ਤੇ ਕਰੋੜ ਭਾਵੇਂ ਵਾਲੀਏ, ਹੁਣ ਨਹੀਂ ਬਲੈਕ ਮਿਲਣੀ। ਉਹ ਗੌਰਮੈਂਟ ਦੀ ਸਪੋਰਟ ਪੂਰੀ ਕਰਦਾ, ਗੌਰਮੈਂਟ ਦੀ ਸਪੋਰਟ ਪੂਰੀ ਕਰਦਾ ਨੀ ਲੁਧਿਆਣਾ ਸ਼ਹਿਰ ਬੱਲੀਏ। ਤੇਰੇ ਯਾਰ ਨੇ ਵੀ ਉਦਣ ਦਾ ਛੱਡਤਾ ਨੀ ਚਿੱਟੇ ਵਾਲਾ ਜ਼ਹਿਰ ਬੱਲੀਏ। ਉਹ ਤੇਰੇ ਯਾਰ ਨੇ ਵੀ ਉਦਣ ਦਾ ਛੱਡਤਾ ਨੀ ਚਿੱਟੇ ਵਾਲਾ ਜ਼ਹਿਰ ਬੱਲੀਏ। ਉਹ ਯੁੱਧ ਨਸ਼ਿਆਂ ਵਿਰੁੱਧ ਹੁਣ ਚੱਲ ਪਈ ਪੰਜਾਬ ਵਿੱਚ ਲਹਿਰ ਬੱਲੀਏ। ਉਹ ਤੇਰੇ ਯਾਰ ਨੇ ਵੀ ਉਦਣ ਦਾ ਛੱਡਤਾ ਨੀ ਚਿੱਟੇ ਵਾਲਾ ਜ਼ਹਿਰ ਬੱਲੀਏ।